ਪੰਜ ਦਿਨ ਤੁਸੀਂ ਪੜ੍ਹਿਆ ਤਾਂ ਇਸੇ ਤਰ੍ਹਾਂ ਹੁਣ ਤੁਸੀਂ ਕੋਈ ਬੱਚਾ ਛੇਵੀਂ ਚ ਆ, ਕੋਈ ਪਲੱਸ ਟੂ ਚ ਆ, ਤੁਹਾਡਾ ਮਨ ਦੀ ਇੱਛਾ ਹੈ ਕਿ ਮੈਂ ਵੱਡੇ ਹੋ ਕੇ ਕੁਝ ਬਣਨਾ, ਪਰ ਤੁਹਾਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਮੈਂ ਪੜ੍ਹਾਂ ਕਿਵੇਂ, ਕਿ ਜਿਸ ਤਰ੍ਹਾਂ ਪੜ੍ਹਨ ਦੇ ਨਾਲ ਜਿਹੜੀ ਮੈਂ ਚੀਜ਼ ਪੜ੍ਹਾਂ ਮੈਨੂੰ ਯਾਦ ਹੋਵੇ। ਠੀਕ ਆ, ਇਸ ਕਰਕੇ ਇਹ ਟੌਪਿਕ ਆ, ਧਿਆਨ ਨਾਲ ਸੁਣਨਾ। ਸੰਨ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਸਮੇਂ ਇੱਕ ਵੀ ਸਿੱਖ ਅਨਪੜ੍ਹ ਨਹੀਂ ਸੀ। ਮੁਗਲ ਹਾਕਮਾਂ ਦੀਆਂ ਖੂਫੀਆ ਰਿਪੋਰਟਾਂ ਅਨੁਸਾਰ ਪੰਜਾਬ ਦੇ ਵਿੱਦਿਅਕ ਮਿਆਰ ਦੇਸ਼ ਵਿਦੇਸ਼ਾਂ ਨਾਲੋਂ ਬਹੁਤ ਉੱਚੇ ਸਨ। ਅੱਜ ਅਸੀਂ ਵੀ ਵੱਡਾ ਸੋਚਣਾ ਹੈ, ਵੱਡੀਆਂ ਖੋਜਾਂ ਕਰਨੀਆਂ ਹਨ, ਵੱਡੇ ਅਫਸਰ ਬਣਨਾ ਹੈ। ਇਸ ਲਈ ਜ਼ਰੂਰੀ ਹੈ ਕਿ ਸਾਡੇ ਬੌਧਿਕ ਪੱਧਰ ਦਾ ਵਿਕਾਸ ਹੋਵੇ। ਅਸੀਂ ਸਾਰੇ ਸਿੱਖੀਏ ਕਿ ਸਿੱਖਣ ਦਾ ਢੰਗ ਕੀ ਹੈ। ਬੋਲਾਂਗਾ, ਉਹਨੂੰ ਐਕਸਪਲੇਨ ਕਰਾਂਗਾ ਤਾਂ ਜੋ ਨਾਲ ਦੀ ਨਾਲ ਤੁਹਾਡੇ ਉਹ ਦਿਮਾਗ ਦੇ ਵਿੱਚ ਨੋਟ ਹੋਈ ਜਾਵੇ। ਠੀਕ ਆ, ਮੈਂ ਕੋਸ਼ਿਸ਼ ਕਰਾਂਗਾ ਜਿੰਨੇ ਸੌਖੇ ਤੋਂ ਸੌਖੇ ਸ਼ਬਦ ਵਰਤਾਂ ਤਾਂ ਜੋ ਤੁਹਾਨੂੰ ਉਹ ਤੋਂ ਕੁਝ ਸਿੱਖਣ ਨੂੰ ਮਿਲ ਸਕੇ ਤੇ ਉਹ ਸ਼ਬਦ ਤੁਸੀਂ ਆਪਣੀ ਜ਼ਿੰਦਗੀ 'ਚ ਲਿਆਓ। ਬੱਚਿਓ, ਧਿਆਨ ਦੇਣਾ, ਆਪਣੇ ਹੁਣ ਸੋਚ ਕੀ ਰਹਿ ਗਈ ਆ, ਕੋਈ ਵੀ ਬੱਚਾ ਪਲੱਸ ਟੂ 'ਚ ਆ, ਕੋਈ ਟੈਂਥ 'ਚ ਆ, ਬੱਚੇ ਦਾ ਏਮ ਕੀ ਬਣ ਰਿਹਾ ਏ? ਬੱਚਾ ਕਹਿੰਦਾ ਮੈਂ ਬਾਹਰ ਹੀ ਜਾਣਾ ਬਸ। ਬੱਚਿਓ, ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਏ ਸੋਲਾਂ ਸੌ ਨੜਿਨਵੇਂ ਜੋ ਆਪਾਂ ਕੱਲ੍ਹ ਵੀ ਪੜ੍ਹਿਆ ਸੀ, ਜਦੋਂ ਬੱਚਿਓ ਹੁਣ ਜਿਵੇਂ ਦੋ ਹਜ਼ਾਰ ਚੌਵੀ ਚੱਲ ਰਿਹਾ, ਇਸੇ ਤਰ੍ਹਾਂ ਸੋਲਾਂ ਸੌ ਨੜਿਨਵੇਂ ਦੀ ਜਦੋਂ ਵਿਸਾਖੀ ਸੀ, ਉਸ ਸਾਲ ਉਹ ਸੋਲਾਂ ਸੌ ਨੜਿਨਵੇਂ ਦੀਆਂ ਖੂਫੀਆ ਰਿਪੋਰਟਾਂ, ਉਦੋਂ ਇੱਕ ਵੀ ਸਿੱਖ ਅਨਪੜ੍ਹ ਨਹੀਂ ਸੀ। ਉਸ ਸਮੇਂ ਜੇ ਆਪਾਂ ਕਹਿੰਦੇ ਆ ਨਾ ਹੁਣ ਅਸੀਂ ਪੜ੍ਹਨਾ ਨਹੀਂ ਆ ਜਾਂ ਸਾਡੇ ਪਹਿਲੇ ਕਿਹੜਾ ਪੜ੍ਹੇ ਆ, ਬੱਚਿਓ ਉੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਚਾਲੀ ਸਾਲ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਜੀ ਕੀ ਕਰਦੇ ਸੀ? ਜਿੱਥੇ ਉਹ ਇੱਕ ਗੁਰਦੁਆਰਾ ਸਾਹਿਬ ਬਣਾਉਂਦੇ ਸੀ, ਗੁਰਦੁਆਰਾ ਸਾਹਿਬ ਦੇ ਨਾਲ ਇੱਕ ਸਕੂਲ ਤਿਆਰ ਕਰਦੇ ਸੀ। ਕਿਉਂ? ਕਿ ਹਰੇਕ ਬੱਚੇ ਨੂੰ ਐਜੂਕੇਸ਼ਨ ਮਿਲੇ। ਇਸ ਕਰਕੇ ਇਹਦਾ ਇਫੈਕਟ ਇਹ ਵੀ ਪਿਆ ਕਿ ਉਸ ਸਮੇਂ ਸੋਲਾਂ ਸੌ ਨੜਿਨਵੇਂ ਦੇ ਸਮੇਂ ਇੱਕ ਅਯੂਬ ਖਾਨ ਦੀ ਕਹਾਣੀ ਪੜ੍ਹੀ ਸੀ, ਉਹ 'ਚੋਂ ਕੀ ਸਿੱਖਿਆ ਮਿਲੀ ਕਿ ਕਿਸੇ ਵੀ ਕੰਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੂਲ ਮੰਤਰ ਕਰੋ, ਅਰਦਾਸ ਕਰੋ। ਇੱਕ ਨਲਾਇਕ ਬੱਚਾ ਮੂਲ ਮੰਤਰ ਕਰਕੇ, ਅਰਦਾਸ ਕਰਕੇ, ਕਰੋ, ਅਰਦਾਸ ਕਰੋ, ਫਿਰ ਕਿਸੇ ਕੰਮ ਨੂੰ ਸ਼ੁਰੂ ਕਰੋ। ਠੀਕ ਆ, ਹੁਣ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਬੱਚਿਓ, ਸੋਲਾਂ ਸੌ ਨੜਿਨਵੇਂ ਸਮੇਂ ਕੋਈ ਵੀ ਸਿੱਖ ਅਨਪੜ੍ਹ ਨਹੀਂ ਸੀ। ਖੂਫੀਆ ਰਿਪੋਰਟਾਂ ਤੋਂ ਪਤਾ ਲੱਗਦਾ ਕਿ ਜਿਹੜੇ ਪੰਜਾਬ ਦੇ ਸਿੱਖ ਸੀ ਦੇਸ਼ਾਂ ਵਿਦੇਸ਼ਾਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਸੀ। ਇੱਥੋਂ ਸਿੱਖਣ ਨੂੰ ਕੀ ਮਿਲਦਾ ਬੱਚਿਓ? ਇਹ ਆਪਣੀ ਸੋਚ ਇੱਥੇ ਤੱਕ ਨਹੀਂ ਰੱਖਣੀ ਕਿ ਬਸ ਅਸੀਂ ਤਾਂ ਜੋ ਮਤਲਬ ਪੰਜਾਬ ਦਾ ਵਿਕਾਸ ਹੋਵੇ, ਤੁਹਾਡਾ ਬੌਧਿਕ ਵਿਕਾਸ ਹੋਵੇ, ਤੁਸੀਂ ਆਪ ਪੜ੍ਹ ਲਿਖ ਕੇ ਚੰਗੇ ਅਫਸਰ ਬਣੋ। ਅੱਗੇ ਨਾਦ, ਇੱਕ ਸ਼ਬਦ ਆ ਨਾਦ, ਨਾਦ ਦੇ ਮਤਲਬ ਇੱਥੇ ਤਿੰਨ ਨੰਨੇ ਨੂੰ ਤਿੰਨ ਕੰਨੇ ਲਾਏ ਹੋਏ, ਤਿੰਨ ਕੰਨੇ ਅੱਗੇ ਦੱਦਾ। ਇਹ ਜਿਹੜੇ ਵਰਡ ਆ, ਸਭ ਤੋਂ ਪਹਿਲਾਂ ਨੰਨਾ, ਫਿਰ ਅੱਗੇ ਤਿੰਨ ਕੰਨੇ ਆ, ਫਿਰ ਅੱਗੇ ਦੱਦਾ, ਬਣਦਾ ਹੈ ਨਾਦ। ਠੀਕ ਆ, ਇਹ ਹੁਣ ਆਪਾਂ ਨਾਦ ਸ਼ਬਦ ਨੂੰ ਮਤਲਬ ਐਕਸਪਲੇਨ ਕਰਦੇ ਆ। ਇਹਦੇ ਵਿੱਚ ਆਪਾਂ ਨੂੰ ਸਿਖਾਇਆ ਗਿਆ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਕੋਲ ਹਰ ਵੇਲੇ ਕਲਮ ਤੇ ਪੋਥੀ ਹੁੰਦੀ ਸੀ, ਜੋ ਸ਼ਬਦ ਉਚਾਰਨ ਉਚਾਰਨ ਕਰਦੇ ਪੋਥੀ ਵਿੱਚ ਲਿਖ ਲੈਂਦੇ ਸਨ। ਉਦਾਸੀਆਂ ਦੌਰਾਨ ਮਿਲੀ ਭਗਤਾਂ ਦੀ ਬਾਣੀ ਵੀ ਉਸ ਵਿੱਚ ਦਰਜ ਕਰ ਲੈਂਦੇ ਸਨ। ਪੁਰਾਤਨ ਸਿੰਘਾਂ ਕੋਲ ਜਿੱਥੇ ਸ਼ਸਤਰ ਹੁੰਦੇ ਸਨ, ਉੱਥੇ ਨਾਲ ਹੀ ਹਰ ਵੇਲੇ ਇੱਕ ਬਸਤਾ ਹੁੰਦਾ ਸੀ, ਜਿਸ ਵਿੱਚ ਕਿਤਾਬਾਂ, ਕਾਗਜ਼ ਤੇ ਕਲਮ ਹੁੰਦੀ ਸੀ। ਜਦ ਵੀ ਸਮਾਂ ਮਿਲਦਾ। ਚੌਥਾ, ਅਸੀਂ ਆਪਣੇ ਸਿੱਖੇ ਅਤੇ ਸਾਂਭੇ ਗਿਆਨ ਨੂੰ ਬਾਰ-ਬਾਰ ਪੜ੍ਹ ਕੇ ਤਰੋ ਤਾਜ਼ਾ ਰਹਾਂਗੇ। ਇੰਜ ਅਸੀਂ ਗਿਆਨ ਰੂਪੀ ਅਸਲ ਅਮੀਰ ਬਣ ਜਾਵਾਂਗੇ। ਨੋਟਿਸ ਟਾਕਿੰਗ ਦੇ ਨਾਲ ਨੋਟਿਸ ਮੇਕਿੰਗ ਵੀ ਜ਼ਰੂਰ ਕਰੀਏ। ਜੇ ਇਸ ਦਾ ਇੱਕ ਤਰੀਕੇ ਸਾਫ਼-ਸਾਫ਼ ਦਰਜ ਕੀਤਾ ਜਾਂਦਾ ਹੈ। ਬੱਚਿਓ, ਹੁਣ ਆਪਾਂ ਸਭ ਤੋਂ ਪਹਿਲਾਂ ਪਹਿਲਾ ਨੁਕਤਾ, ਪਹਿਲਾ ਨੁਕਤਾ ਭਾਵ ਐਨ, ਠੀਕ ਆ, ਪਹਿਲਾ ਨੰਨਾ, ਨੰਨੇ ਐਨ ਦਾ ਕੀ ਭਾਵ ਆ? ਨੋਟਿਸ। ਬੱਚਿਓ, ਇਹ ਨਾਦ ਟੌਪਿਕ ਹੀ ਤਾਂ ਲਿਆ ਗਿਆ ਏ, ਸਿੱਖਣ ਦਾ ਢੰਗ ਸਿੱਖੀਏ। ਜੇ ਕੁਝ ਚੀਜ਼ ਸਿੱਖਣੀ ਆ, ਉਹਨੂੰ ਸਿੱਖੀਏ ਕਿ ਕਿਵੇਂ ਅਸੀਂ ਉਹ ਚੀਜ਼ ਨੂੰ ਸਿੱਖ ਸਕਦੇ ਹਾਂ। ਐਨ ਤੋਂ ਕੀ ਭਾਵ ਆ? ਨੋਟਿਸ। ਨੋਟਿਸ ਮਤਲਬ ਬੱਚਿਓ, ਇਹਦੇ ਵਿੱਚ ਤੁਹਾਨੂੰ ਦੱਸਿਆ ਗਿਆ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਨਾਨਕ। ਬੱਚਿਓ, ਆਪਾਂ ਕੱਲ ਪਰਸੋਂ ਪੜ੍ਹਿਆ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ, ਆਦਿ ਗ੍ਰੰਥ ਸਾਹਿਬ ਦਾ ਜੋ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜੋ ਇਹਦੇ ਵਿੱਚ ਲਿਖਿਆ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਜਿੱਥੇ ਵੀ ਜਾਂਦੇ ਸੀ ਨਾ, ਉਹਨਾਂ ਕੋਲੇ ਕਲਮ ਦਵਾਤ ਤੇ ਪੋਥੀ ਹੁੰਦੀ ਸੀ। ਜਦੋਂ ਵੀ ਸ਼ਬਦ ਉਚਾਰਦੇ ਲਿਖ ਲੈਂਦੇ। ਭਗਤਾਂ ਦੀ ਬਾਣੀ, ਜਿੱਥੇ ਵੀ ਗੁਰੂ ਜੀ ਗਏ ਆ, ਚਾਰ ਉਦਾਸੀਆਂ ਕੀਤੀਆਂ, ਜਿੱਥੇ ਜਿੱਥੇ ਭਗਤ ਸਾਹਿਬਾਨ ਮਿਲੇ ਆ, ਉਹਨਾਂ ਦੀ ਭਗਤਾਂ ਦੀ ਬਾਣੀ।
ਦੋ ਮਿੰਟ।